ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਸਾਡੇ ਬਹੁਤ ਹੀ ਪਿਆਰੇ ਹਰਮਨ ਪਿਆਰੇ ਵੀਰ ਰਾਜਵੀਰ ਜਵੰਦਾ ਜੀ ਦੇ ਭੋਗ ਦੇ ਉੱਤੇ ਇੱਕ ਵਿਸ਼ੇਸ਼ ਕਰੁਣਾਮਈ ਗੀਤ ਸੁਣਾਵਾਂਗੀ, ਜੋ ਕਿ ਸਾਡੇ ਵੀਰ ਰਾਈਟਰ ਹਰਮਨਜੀਤ ਸਿੰਘ ਤੇ ਸਿੰਗਰ ਨਿਮਰਤ ਖਹਿਰਾ ਜੀ ਵੱਲੋਂ ਗਾਇਆ ਗਿਆ ਹੈ। ਸੋ ਉਸ ਗੀਤ ਨੂੰ ਮੈਂ ਆਪਣੀ ਆਵਾਜ਼ ਦੇ ਰਹੀ ਹਾਂ। ਅੰਤਾਂ ਦਾ ਰੂਪ ਚੰਨ ਵੇ, ਅੱਜ ਮੱਚ ਮੱਚ ਕੇ ਹੋ ਜਾਣਾ ਕੋਲੇ, ਪੱਥਰਾਂ ਦੇ ਵਾਂਗੂ ਜੰਮ ਗਏ। ਤੇਰੇ ਅੰਗ ਪੈਰ ਹਵਾ ਤੋਂ ਵੀ ਛੋਲੇ, ਡਰ ਜਿਹੜੀ ਗੱਲ ਦਾ ਸੀ ਉਹੀ ਗੱਲ ਬੇਨਸੀਬਾਂ ਨਾਲ ਹੋਈ। ਸੋਨੇ ਦੇ ਸਰੀਰ ਵਾਲਿਆ, ਤੈਨੂੰ ਲੱਕੜਾਂ 'ਚ ਦੱਬ ਗਿਆ ਕੋਈ। ਸੋਨੇ ਦੇ ਸਰੀਰ ਵਾਲਿਆ, ਬਾਤਾਂ ਕੋਲੋਂ ਰੁੱਸ ਜੋ ਗਏ, ਇਹ ਹੁੰਗਾਰਿਆਂ ਦਾ ਬਣਿਆ ਸੀ ਘਰ ਵੇ। ਬਾਹਰੋਂ ਭਾਵੇਂ ਇੱਟਾਂ ਲੱਗੀਆਂ, ਵਿੱਚੋਂ ਤਾਰਿਆਂ ਦਾ ਬਣਿਆ ਸੀ ਘਰ ਵੇ। ਚੁਬਾਰੇ ਵਿੱਚੋਂ ਹੂਕ ਉੱਠਦੀ, ਛਾਲ ਮਾਰ ਕੇ ਵਿਹੜੇ ਦੇ ਵਿੱਚ ਮੋਈ। ਸੋਨੇ ਦੇ ਸਰੀਰ ਵਾਲਿਆ, ਤੈਨੂੰ ਲੱਕੜਾਂ 'ਚ ਦੱਬ ਗਿਆ ਕੋਈ। ਸੋਨੇ ਦੇ ਸਰੀਰ ਵਾਲਿਆ, ਵੇ ਚਾਵਾਂ ਦੀ ਸੁਰਾਹੀ ਫੁੱਟ ਗਈ, ਕੱਚ ਵੱਜਿਆ ਕਲੇਜੇ ਵਿੱਚ ਆ ਕੇ। ਤੂੰ ਦੋ ਦਿਨ ਹੱਸ ਕੇ ਲਿਆ, ਤੈਨੂੰ ਚਾਰ ਬੰਦੇ ਲੈ ਗਏ ਮੋਢਾ ਲਾ ਕੇ। ਚਾਣੇ ਚੱਕ ਸੱਦਾ ਆ ਗਿਆ, ਜਾਂਦੀ ਵਾਰ ਸਾਡੀ ਗੱਲ ਵੀ ਨਾ ਹੋਈ। ਸੋਨੇ ਦੇ ਸਰੀਰ ਵਾਲਿਆ, ਤੈਨੂੰ ਲੱਕੜਾਂ ਚ ਦੱਬ ਗਿਆ ਕੋਈ। ਸੋਨੇ ਦੇ ਸਰੀਰ ਵਾਲਿਆ। ਤੂੰ ਇੱਕ ਦਿਨ ਪਹਿਲਾਂ ਆਖਿਆ, ਕਹਿੰਦਾ ਮੌਤ ਹੁੰਦੀ ਜ਼ਿੰਦਗੀ ਦਾ ਗਹਿਣਾ। ਜਿਵੇਂ ਤੈਨੂੰ ਪਤਾ ਹੀ ਸੀ ਵੇ, ਦਿਨ ਅਗਲੇ ਤੂੰ ਜੱਗ ਤੇ ਨੀ ਰਹਿਣਾ। ਤੂੰ ਜਿੱਥੋਂ ਤੱਕ ਰਾਗ ਛੇੜਤੇ, ਉਹ ਤੰਦ ਫਿਰ ਕਿਸੇ ਨੇ ਨਾ ਧੋਏ। ਸੋਨੇ ਦੇ ਸਰੀਰ ਵਾਲਿਆ, ਤੈਨੂੰ ਲੱਕੜਾਂ 'ਚ ਦੱਬ ਗਿਆ ਕੋਈ। ਸੋਨੇ ਦੇ ਸਰੀਰ ਵਾਲਿਆ, ਤੈਨੂੰ ਲੱਕੜਾਂ 'ਚ ਦੱਬ ਗਿਆ ਕੋਈ। ਸੋਨੇ ਦੇ ਸਰੀਰ ਵਾਲਿਆ।